ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਧੰਨ ਧੰਨ ਸ੍ਰੀ ਮਾਨ ਬਾਬਾ ਸੋਹਣ ਸਿੰਘ ਸਾਹਿਬ ਜੀ ਦੀ ਯਾਦ ਦੇ ਵਿੱਚ ਜੋੜ ਮੇਲਾ ਮਨਾਇਆ ਜਾਂਦਾ ਵਾ ਤੇ ਮਹਾਂਪੁਰਖ ਸ੍ਰੀ ਮਾਨ ਬਾਬਾ ਦਇਆ ਸਿੰਘ ਸਾਹਿਬ ਜੀ ਦੀ ਉਹਨਾਂ ਦੀ ਯਾਦ ਦੇ ਵਿੱਚ ਵੀ ਇਹ ਮੁੜ ਕੇ ਜੋੜ ਮੇਲਾ ਮਨਾਇਆ ਜਾਂਦਾ ਵਾ। ਤੇ ਬਾਬਾ ਰਤਨ ਸਿੰਘ ਸਾਹਿਬ ਜੀ ਦਿਆਲਪੁਰੇ ਵਾਲੇ ਸ੍ਰੀ ਮਾਨ ਉਹਨਾਂ ਦੀ ਵੀ ਸਾਲਾਨਾ ਜੋੜ ਮੇਲੇ ਜਿਹੜੇ ਆ ਵੀ ਯਾਦ ਦੇ ਵਿੱਚ ਮਨਾਏ ਜਾਂਦੇ ਆ। ਤੇ ਜਥੇਦਾਰ ਗੁਰਦੁਆਰਾ ਭੱਟ ਸਾਹਿਬ ਦੇ ਬਾਬਾ ਰਸਾਲ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਵੀ ਜੋੜ ਮੇਲੇ ਮਨਾਏ ਜਾਂਦੇ ਆ। ਇੱਥੇ ਮਹਾਂਪੁਰਖ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਅੰਸ਼ ਬੰਸ ਦੇ ਮਹਾਂਪੁਰਖ ਬਾਬਾ ਸੋਹਣ ਸਿੰਘ ਸਾਹਿਬ ਜੀ 6-6 ਮਹੀਨਿਆਂ ਦਾ ਪੜਾਅ ਕਰਦੇ ਹੁੰਦੇ ਸੀ। ਤੇ ਹੁਣ ਜਿਹੜਾ ਵਾ ਵੀ ਮਹਾਂਪੁਰਖਾਂ ਦੇ ਜ਼ਿਆਦੇ ਪੜਾਅ ਹੋਣ ਦਾ ਕਰਕੇ ਜਿਹੜਾ ਵਾ ਪਰਸੋਂ ਦਲ ਪੰਥ ਨਹੀਂ ਇੱਥੇ ਪਹੁੰਚਿਆ ਤੇ ਕੱਲ ਸ਼ਾਮਾਂ ਨੂੰ ਬੁਰਜ ਪੂਹਲਿਓਂ ਇੱਥੇ ਜਿਹੜੇ ਆ ਮਹਾਂਪੁਰਖਾਂ ਨੇ ਆਣ ਕੇ ਚਰਨ ਪਾਏ ਆ। ਦਲ ਪੰਥ ਜਿਹੜਾ ਵਾ ਸਾਰਾ ਸਮੇਤ ਧੌਂਸੇ ਨਗਾਰੇ ਨਿਸ਼ਾਨ ਸਾਹਿਬ ਮਹਾਂਪੁਰਖਾਂ ਦੇ ਇੱਥੇ ਪਹੁੰਚੇ ਆ। ਤੇ ਜੋ ਕਿ ਮਹਾਂਪੁਰਖ ਸ਼੍ਰੀ ਮਾਨ ਬਾਬਾ ਅਵਤਾਰ ਸਿੰਘ ਸਾਹਿਬ ਜੀ, ਉਹ ਵੀ ਕੱਲ ਇੱਥੇ ਜਿਹੜੇ ਆ ਵੀ ਸ਼ਾਮੀ ਮਹਾਂਪੁਰਖ ਪਹੁੰਚੇ ਸੀ। ਪਹਿਲੋਂ ਨਗਰ ਕੀਰਤਨ ਦੀਆਂ ਜਿਹੜੀਆਂ ਪਰਕਰਮਾ ਦੋਵਾਂ ਨਗਰਾਂ ਦੀਆਂ ਹੋਈਆਂ ਵਾ ਤੇ ਸਾਰੀਆਂ ਸੰਗਤਾਂ ਨੇ ਬੜੇ ਪ੍ਰੇਮ ਸਾਹਿਬ ਦੇ ਨਾਲ ਨਗਰ ਕੀਰਤਨ ਦੀਆਂ ਜਿਹੜੀਆਂ ਪਰਕਰਮਾ ਕੀਤੀਆਂ ਵਾ। ਫਿਰ ਅੱਜ ਜਿਹੜੇ ਆ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ, 11 ਅਖੰਡ ਪਾਠ ਸਾਹਿਬ ਜਿਹੜੇ ਆ, ਦਸਮ ਅਖੰਡ ਪਾਠ ਸਾਹਿਬ ਜਿਹੜੇ ਆ, ਉਹਨਾਂ ਦੀ ਵੀ ਜਿਹੜੀ ਆ ਵੀ ਪਰੰਪਰਾ ਇੱਥੇ ਮਹਾਂਪੁਰਖਾਂ ਦੀ ਜਿਹੜੀ ਚੱਲਦੀ ਆ, ਉਹ ਬੜੀ ਪੁਰਾਤਨ ਮਰਜ਼ਾਦਾ ਵਾ। ਜਿਹੜੇ ਦਸਮ ਤੇ ਜਿਹੜੇ ਆ ਉਲਟ ਬੋਲਦੇ ਆ, ਸਾਡੇ ਇੱਥੇ ਮਹਾਂਪੁਰਖ ਜਿਹੜੇ ਸੀ ਉਹ ਇੱਥੇ ਨਗਰ ਵਾਲੇ ਜਿਹੜੇ ਸੀ ਉਹ ਦਸਮ ਦਾ ਪਾਠ ਕਹਿੰਦੇ ਸੀ ਵੀ ਨਹੀਂ ਕਰਾਇਆ ਜਾਂਦਾ। ਬਾਬਾ ਜੀ ਕਹਿੰਦੇ ਸੀ ਵੀ ਜੇ ਤੁਹਾਡੇ ਤੋਂ ਨਹੀਂ ਕਰਾਇਆ ਜਾਂਦਾ, ਉਹਦਾ ਖਰਚਾ ਅਸੀਂ ਦਿਆ ਕਰਾਂਗੇ, ਤੁਸੀਂ ਅਖੰਡ ਪਾਠ ਸਾਹਿਬ ਨਹੀਂ ਇੱਥੋਂ ਬੰਦ ਕਰਨਾ। ਇਹ ਮਹਾਂਪੁਰਖਾਂ ਦੀ ਮਰਜ਼ਾਦਾ ਵਾ। ਤੇ ਜਿਹੜੀ ਨਿਹੰਗਾਂ ਸਿੰਘਾਂ ਦੀ ਮਰਜ਼ਾਦਾ ਵਾ, ਬੜੀ ਪੁਰਾਤਨ ਮਰਜ਼ਾਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਛੇਵੇਂ ਪਾਤਸ਼ਾਹ ਦੇ ਵੇਲੇ ਦੀ ਆਉਣ ਡਈ ਆ, ਅੱਜ ਦੀ ਮਰਜ਼ਾਦਾ ਨਹੀਂ ਆ। ਅੱਜ ਜਿਹੜੇ ਆ ਇੱਥੇ ਉੱਠ ਕੇ ਕਿੰਤੂ ਪਰੰਤੂ ਕਰਦੇ ਆ ਵੀ ਇਹ ਜਿਹੜੇ ਦਸਮ ਦੇ ਪਾਠ ਆ, ਇਹ ਨਹੀਂ ਰਖਾਉਣੇ ਚਾਹੀਦੇ। ਇਹ ਤੇ ਇੱਕ ਮਹਾਰਾਜ ਨੇ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਦੀ ਆਪ ਹੱਥ ਲਿਖਤ ਜਿਹੜੀ ਆ ਗੁਰਬਾਣੀ ਆ, ਇਹ ਸਰਬ ਲੋਹ ਗ੍ਰੰਥ ਜਿਹੜੇ ਆ, ਦਸਮ ਗ੍ਰੰਥ ਜਿਹੜੇ ਆ, ਇਹ ਮਹਾਰਾਜ ਦੇ ਜਿਹੜੇ ਉਹਨਾਂ ਦੇ ਲਿਖੇ ਹੋਏ ਆ, ਉਹਨਾਂ ਨੇ ਸਾਰੀ ਸਚਾਈ ਵਿੱਚ ਲਿਖੀ ਆ।
ਸਰਬ ਲੋਹ ਦੀ।
ਇਹ ਅੱਜ ਸਾਰੀਆਂ ਸੰਗਤਾਂ ਨੂੰ ਵੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ, ਇਹ ਜਿਹੜਾ ਕਿੰਤੂ ਪਰੰਤੂ ਜਿਹੜੇ ਆ ਜੋੜ ਮੇਲਿਆਂ ਦੇ ਵਿੱਚ ਇਹ ਆਪਾਂ ਨੂੰ ਨਹੀਂ ਕਰਨੇ ਚਾਹੀਦੇ। ਤੇ ਜਿਹੜੇ ਮਹਾਂਪੁਰਖਾਂ ਨੇ ਜਿਹੜੇ ਜੋੜ ਮੇਲੇ ਆਰੰਭੇ ਆ, ਬਹੁਤ ਜਿਹੜੀਆਂ ਸੰਗਤਾਂ ਸਰਾਲੀ ਮੰਡ ਦੀਆਂ ਬੜੀ ਧੂਮ ਧਾਮ ਦੇ ਨਾਲ ਮਨਾ ਰਹੀਆਂ ਵਾ। ਦੇਸ਼ ਵਿਦੇਸ਼ ਦੇ ਵਿੱਚੋਂ ਵੀ NRI ਸਾਡੇ ਵੀਰ ਜਿਹੜੇ ਆ, ਉਹ ਵੀ ਬੜੀ ਯੋਗਦਾਨ ਦਿੰਦੇ ਆ। ਆ ਵੀ ਹੁਣ ਉਹਨਾਂ ਨੇ ਇੱਥੇ ਵੀ ਯੋਗਦਾਨ ਬਹੁਤ ਦਿੱਤਾ ਵਾ। ਹੁਣ ਇੱਥੇ ਆ ਜੂਸ ਦਾ ਲੰਗਰ ਲਾਇਆ ਵਾ, ਉਹ ਵੀ ਬੜੇ ਪ੍ਰੇਮ ਦੇ ਨਾਲ ਸੰਗਤਾਂ ਨੂੰ ਛਕਾ ਰਹੇ ਆ।
ਬੰਦੀ ਛੋੜ ਦਿਵਸ ਵੀ ਆ ਰਿਹਾ।
ਹਾਂਜੀ, ਉਹ ਵੀ ਦੀਵਾਲੀ ਦਾ ਦਿਹਾੜਾ ਜਿਹੜਾ ਵਾ ਬੰਦੀ ਦਿਵਸ, ਉਹ ਵੀ ਇੱਥੋਂ ਮਹਾਂਪੁਰਖਾਂ ਨੇ ਜਿਹੜਾ ਵਾ ਇੱਥੋਂ ਦੀਵਾਲੀ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਇੱਥੋਂ ਜਾਣਾ ਵਾ। ਤੇ ਸਾਡੇ ਨਗਰ ਤੋਂ ਹੀ ਜਿਹੜੀ ਪੁਰਾਣੀ ਮਰਜ਼ਾਦਾ ਤੁਰੀ ਆਉਂਦੀ ਆ, ਇੱਥੋਂ ਹੀ ਚਾਲਾ ਮਾਰਦੇ ਆ, ਕੱਲ੍ਹ ਨੂੰ ਇੱਥੋਂ ਚਾਲਾ ਮਾਰਨਾ ਵਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਦੀਵਾਲੀ ਦੇ ਦਿਹਾੜਿਆਂ ਤੇ ਆਪਾਂ ਹਾਜ਼ਰੀ ਭਰਨੀ ਆ। ਅੱਜ ਮਹਾਂਪੁਰਖ ਜਿਹੜੇ ਮਹੱਲਿਆਂ ਦੇ ਉਹ ਵੀ ਪਹੁੰਚਣਗੇ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਪ੍ਰੇਮ ਸਿਹਤ ਦੇ ਨਾਲ ਆਪ ਹਾਜ਼ਰੀਆਂ ਭਰੋ, ਲੰਗਰਾਂ ਦੇ ਵਿੱਚ ਹਾਜ਼ਰੀਆਂ ਭਰੋ ਤੇ ਜੋ ਜੂਸ ਦੇ ਲੰਗਰ ਚੱਲਣ ਦੇ ਉਹਦੇ ਵਿੱਚ ਹੀ ਹਾਜ਼ਰੀ ਭਰੋ। ਤੇ ਕਬੱਡੀਆਂ ਦੇ ਵੀ ਮੈਚ ਬਹੁਤ ਤਕਾਲਾਂ ਨੂੰ ਹੋਣੇ ਆ ਤੇ ਘੋੜ ਦੌੜਾਂ ਵੀ ਨਿਹੰਗਾਂ ਸਿੰਘਾਂ ਨੇ ਜਿਹੜੀਆਂ ਵਾ ਉਹ ਵੀ ਜੌਹਰ ਦਿਖਾਉਣੇ ਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਪ੍ਰੇਮ ਸਾਹਿਬ ਦੇ ਨਾਲ ਸਰਾਲੀ ਮੰਡ ਵੱਲੋਂ ਜਿਹੜਾ ਵਾ ਵੀ ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਇਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜੋੜ ਮੇਲੇ ਮਨਾਉਣ ਦੀ ਆਗਿਆ ਬਖਸ਼ਣ ਤੇ ਸਾਰੀਆਂ ਸੰਗਤਾਂ ਨੂੰ ਮੇਲੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਤੇ ਜੀ ਆਇਆਂ ਆਖਦੇ ਹਾਂ ਸਰਾਲੀ ਮੰਡ ਵੱਲੋਂ, ਦੋਵਾਂ ਨਗਰਾਂ ਵੱਲੋਂ। ਤੇ ਇਸੇ ਤਰ੍ਹਾਂ ਕੋਈ ਵੀ ਪ੍ਰਬੰਧਕਾਂ ਵੱਲੋਂ ਕੋਈ ਘਾਟ ਵਾਧ ਰਹਿ ਗਈ ਹੋਵੇ ਤੇ ਸੰਗਤ ਜਿਹੜੀ ਆ ਬਖਸ਼ਣ ਯੋਗ ਆ, ਬਖਸ਼ ਲੈਣਾ। ਤੇ ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਜੋੜ ਮੇਲੇ ਮਨਾਉਣ ਦੀ ਆਗਿਆ ਬਖਸ਼ਣ। ਇੱਥੋਂ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।